ਦੇਸ਼ ਦੀ ਆਜ਼ਾਦੀ ਚ ਜਿਨ੍ਹਾਂ ਨੇ ਜਮਾ ਹਿੱਸਾ ਨਹੀਂ ਪਾਇਆ ਸੀ ਇੱਕ ਉਂਗਲ ਨਹੀਂ ਵਢਾਈ ਸੀ ਵੱਡੀ ਉਂਗਲੀ ਚ ਨਹੀਂ ਮੂਤਿਆ ਸੀ ਉਹ ਬੰਦਾ ਜੀ ਚੌਧਰੀ ਬਣੇ ਹੋਏ ਨਹੀਂ ਕਿੰਮਤ ਤੋਂ ਕੋਈ ਕਹੇ ਮਰਜੀ ਸਾਹਿਬ ਕਹਿਣ ਜਿੱਦਾਂ ਜੇਲ੍ਹ ਹੋਈ ਗਦਰੀ ਬਾਬਾ ਕਹਿਣ ਲੱਗਿਆ ਬੱਸ ਨਾਲੇ ਜੋਰ ਉਹਨੂੰ ਫਾਂਸੀ ਦੀ ਸਜ਼ਾ ਹੋਈ ਦੂਜਿਆਂ ਨੂੰ ਜੇਲ੍ਹ ਕਰੀ ਹੋਰ ਕੱਟ ਕਰੀ ਕਹਿੰਦਾ ਮੈਨੂੰ ਫਾਂਸੀ ਕਿਉਂ ਨਹੀਂ ਦਿੱਤੀ ਇਹਨਾਂ ਚਾਹੇ ਕਿਸੇ ਚ ਗ੍ਰਾਹ ਮੰਤਰੀ ਤੇ ਪ੍ਰਧਾਨ ਮੰਤਰੀ ਕਹਿਣ ਵੀ ਚਾਹੇ ਮੈਨੂੰ ਫਾਹੇ ਡੰਗ ਦੋ ਮੈਂ ਟਰੰਪ ਨਾਲ ਸੰਧਤਾ ਨਹੀਂ ਕਰਨਾ ਕਿਉਂਕਿ ਸਾਡੀ ਨੂੰ ਲੁੱਟ ਕਰਦਾ ਕਹਿ ਕੇ ਦਿਖਾਵੇ ਯੂਨੀਵਰਸਿਟੀ ਖਾਦੀ ਹੈ 1947 ਦਾ ਕਾਨੂੰਨ ਬਣਿਆ ਆ ਜਮੀਨ ਸਾਡੇ ਪਿੰਡਾਂ ਨੂੰ ਉਜਾੜ ਕੇ ਰਹੀ ਗਈ ਇਹਦੇ ਉੱਤੇ ਅਸੀਂ ਯੂਨੀਵਰਸਿਟੀ ਬਣਾਈ 1966 ਇਹ ਹੁਣ ਸਾਦੀ ਹੈ ਉਹਦੇ ਵਿੱਚ ਹੀ ਲਿਖਿਆ ਸਰਕਾਰ ਇਹ ਕਾਨੂੰਨ ਨੂੰ ਨਹੀਂ ਬਦਲ ਸਕਦੀ ਇਹਨਾਂ ਨੇ ਇਸ ਕਾਨੂੰਨ ਦੀ ਧਾਰਾ 14 ਤੋੜੀ ਅਸੀਂ ਤਾਂ ਜੱਤੋ ਦੇ ਮੋਰਚੇ ਦੇ ਵਿੱਚ ਗੋਲੀਆਂ ਚੱਲਦੀਆਂ ਰਹੀਆਂ ਅਸੀਂ ਉਦੋਂ ਨਹੀਂ ਹਟੇ ਅਸੀਂ ਨਰੈਣ ਮਹੰਤ ਠੇ 220 ਬੰਦੇ ਝੰਡਾ ਨਾਲ ਬੰਨ੍ਹ ਬੰਨ੍ਹ ਕੇ ਮਾਰਦੇ ਸ਼ਹੀਦ ਕਰਦੇ ਅਸੀਂ ਉਦੋਂ ਨਹੀਂ ਹਟੇ ਅਸੀਂ ਹਰਸ਼ਨਪਾਲ ਦੇ ਮੋਰਚੇ ਦੇ ਵਿੱਚ ਗੱਡੀ ਰੋਕੀ ਅੰਗਰੇਜ਼ ਜੀ ਇਹ ਤਿੰਨੇ ਅੰਗਰੇਜ਼ ਦੇ ਹੱਥ ਸੀਗੇ ਜਿਵੇਂ ਅੰਗਰੇਜ਼ ਦੇ ਕਮਿਸ਼ਨਰ ਤੋਂ ਨਹੀਂ ਡਰੇ ਆ ਜਿੰਨਾ ਤੋਂ ਡਰਾਂਗੇ ਵੀਰ ਕੰਨੇ ਨੇ ਬਾਹਰ ਜਾ ਰਹੇ ਨੇ ਕਿਉਂ ਨਹੀਂ ਜਾਣਗੇ ਨਸ਼ੇ ਤੁਸੀਂ ਫਲਾਏ ਐਸ਼ ਤੁਸੀਂ ਕਰਦੇ ਹੋ ਨਸ਼ੇ ਦੇ ਉੱਤੇ ਤੁਸੀਂ ਨਸ਼ੇ ਦੇ ਉੱਤੇ ਵਪਾਰ ਕਰਦੇ ਹੋ ਤੁਸੀਂ ਡੋਗਾਂ ਦੀਆਂ ਦੇਹਾਂ ਦਾ ਵਪਾਰ ਕਰਦੇ ਹੋ ਇੱਕ ਬੰਦੇ ਨੇ ਕਫਤਾ ਗਈ ਸੀ ਕਹਿੰਦਾ ਦੇਸ਼ ਦੇ ਹਾਕਮਾ ਮੈਨੂੰ ਦੱਸ ਦੇ ਕਿੰਨੇ ਕਫਨਾਂ ਦੇ ਵਿੱਚ ਹੋਰ ਮੁੱਢ ਲੈਣਾ ਹੈ ਇਹ ਕਫਨਾਂ ਤੋਂ ਮੁੱਢੜ ਰਹੇ ਨੇ ਜੇ ਦਾ ਕੁਛ ਇਹਨਾਂ ਨੇ ਕਰਨਾ ਕਰਨ ਤੇ ਨਹੀਂ ਮੈਂ ਕਹਿੰਦਾ ਵੀ ਸਰਕਾਰ ਕਰ ਨਹੀਂ ਸਕਦੀ ਜੋ ਇਹਨਾਂ ਨੇ ਹਿੰਮਤ ਕਰ ਰ ਐਵੇਂ ਭਰਨਾ ਹੈ ਸਾਡਾਂ ਕਾਤਲਾਂ ਨੂੰ ਅਸੀਂ ਹੋਵਾਂਗੇ 2004 ਲੋਕੋ ਗੋੜੀਆਂ ਮਾਰੇ ਵੀ ਜਿਹੜੀ ਮੁਕਨੀ ਨਾ ਅੱਜੀ ਦੰਬੀ ਹੈ ਸਾਡੀ ਕਤਾਰ ਲੋਕੋ ਮੰਨੂ ਸਾਡੀ ਦਤ ਵੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵਧਦਾ ਅਸੀਂ ਧੂਨ ਸਵਾਈ ਬਹੁਤ ਸਾਰੇ ਬਜ਼ੁਰਗਾਂ ਨੂੰ ਵੀ ਨੌਜਵਾਨਾਂ ਨੂੰ ਵੀ ਚੱਕ-ਚੱਕ ਬੱਸਾਂ 'ਚ ਮਾਰਿਆ ਗਿਆ ਤੇ ਬੱਸਾਂ ਦੇ ਵਿੱਚ ਵੀ ਧੱਕਮੁਕੀ ਹੋ ਰਹੀ ਆ ਧਾਰਾ 144 ਕਹਿ ਕੇ ਬਹੁਤ ਸਖਤੀ ਬਖਾਰੀ ਆ ਬੋਲ ਚਾ ਜੀ ਜੀ ਕਿਵੇਂ ਦੇਖਣਾ ਸਰ ਦੇਖੋ ਗੱਲ ਇਹ ਹੈ ਵੀ ਦੇਸ਼ ਦੀ ਆਜ਼ਾਦੀ 'ਚ ਜਿਨ੍ਹਾਂ ਨੇ ਜਮਾਂ ਹਿੱਸਾ ਨਹੀਂ ਪਾਇਆ ਸੀ ਇੱਕ ਉਂਗਲ ਨਹੀਂ ਵਢਾਈ ਸੀ ਵੱਡੀ ਉਂਗਲੀ ਚ ਨਹੀਂ ਮੋਤਿਆ ਸੀ ਉਹ ਬੰਦੇ ਜਿਹੜੇ ਚੌਧਰੀ ਬਣੇ ਹੋਏ ਨੇ ਉਹ ਕੀ ਜਾਣਣ ਵੀ ਆਜ਼ਾਦੀ ਭਗਤ ਸਿੰਘ ਸਰਾਭਾ ਰਾਜਗੁਰੂ ਸੁਖਦੇਵ ਤੇ ਸ਼ਹੀਦ ਉਧਮ ਸਿੰਘ ਗਦਰੀ ਬਾਬੇ ਬਬਰ ਕਾਦੀ ਉਹਨਾਂ ਨੇ ਜੈਤਨਾ ਕੁਲਕਰ ਕਹਿੰਆਂ ਜਿਨ੍ਹਾਂ ਚੰਗੀਆਂ ਇਹਨਾਂ ਚੋਂ ਕੋਈ ਇੱਕ ਕਹੇ ਮੁਰਜੀਦ ਸਾਹਿਬ ਕਹਨ ਜਿੱਦ ਜੇਲ ਹੋਈ ਬਬਰ ਕਾਦੀ ਆਪਣਾ ਗਦਰੀ ਬਾਬਾ ਕਹਿਣ ਲੱਗਾ ਬਸ ਨਾਲੇ ਜੋਰ ਉਹਨੂੰ ਫਾਂਸੀ ਦੀ ਸਜ਼ਾ ਹੋਈ ਦੂਜਿਆਂ ਨੂੰ ਜੇਲ ਕਰੀ ਉਮਰ ਸਿੰਘ ਹੋਰ ਕਰ ਕਰੀ ਕਹਿੰਦਾ ਮੈਨੂੰ ਫਾਂਸੀ ਕਿਉਂ ਨਹੀਂ ਦਿੱਤੀ ਇਹਨਾਂ ਚ ਹੈ ਕਿਸੇ ਚ ਐ ਕਰਨਾ ਗ੍ਰਾਹ ਮੰਤਰੀ ਤੇ ਪ੍ਰਧਾਨ ਮੰਤਰੀ ਕਹਿਣ ਵੀ ਚਾਹੇ ਮੈਨੂੰ ਫਾਹੇ ਟੰਗ ਦੋ ਮੈਂ ਟਰੰਪ ਨਾਲ ਸੰਧਤਾ ਨਹੀਂ ਕਰਨਾ ਕਿਉਂਕਿ ਸਾਡੀ ਲੁੱਟ ਕਰਦਾ ਕਹਿੰਦੇ ਦਿਖਾਵੇ ਸਾਡੇ ਬੰਦਿਆਂ ਮੇਰੇ ਨਾਲ ਸਿੰਘ ਅਕਾ ਸਾਡੀ ਅਰਦਾਸ ਤਾਂ ਕਹੀ ਸੀ ਮੈਂ ਇਹ ਤੋਂ ਬਦਲਾ ਲੈਣਾ ਹੋ ਕਿਸਮ ਤੋਂ ਲਾਣੇ ਜੋੜ ਜਿਹੜਾ ਲਾਉਣਾ ਸੋ ਅਸੀਂ ਪੰਜਾਬੀਆਂ ਨੇ ਬਦਲੇ ਲਏ ਨੇ ਪੰਜਾਬੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਚ ਮੈਂ ਨਹੀਂ ਕਹਦਾ ਬਾਕੀ ਨੇ ਹਿੱਸਾ ਨਹੀਂ ਪਾਇਆ ਸਭ ਤੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਨੇ ਅੱਜ ਚੌਧਰੀ ਬਣਿਆ ਯੂਨੀਵਰਸਿਟੀ ਸਾਡੀ ਹੈ 1947 ਦਾ ਕਾਨੂੰਨ ਬਣਿਆ ਆਹ ਜ਼ਮੀਨ ਸਾਡੇ ਪਿੰਡਾਂ ਨੂੰ ਉਜਾੜ ਕੇ ਰਹੀਗੀ ਇਹਦੇ ਉੱਤੇ ਅਸੀਂ ਯੂਨੀਵਰਸਿਟੀ ਬਣਾਈ 1966 ਆ ਮੇਰੇ ਕੋਲ ਕਾਨੂੰਨ ਹੈ ਮੈਂ ਦਿਖਾ ਵੀ ਦਰ ਨਾ ਜਨੋ ਇਹ ਜਿਹੜਾ ਐਕਟ ਹੈ ਇਹਦੇ ਵਿੱਚ ਕੋਈ ਅਜਿਹੇ ਦਾ ਪ੍ਰਬੰਧਨ ਨਹੀਂ ਵੀ ਆ ਜਿਹੜੀ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰੀ ਸੀ ਇਹਨਾਂ ਨੂੰ ਅਧਿਕਾਰ ਹੀ ਨਹੀਂ ਸੀ ਭਾਰਤੀਨ ਸੈਕਸ਼ਨ ਇਹ ਕਹਿੰਦੀ ਹੈ ਕਿ ਇਹ ਯੂਨੀਵਰਸਿਟੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਖੇਤੀਬਾੜੀ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਤੇ ਸ਼੍ਰੋਮਣੀ ਕਮੇਟੀ ਇਹ ਤਿੰਨੇ ਬਹੁਤ ਰਾਜੀ ਬਣ ਗਏ ਐਗਰੀਕਲਚਰ ਯੂਨੀਵਰਸਿਟੀ ਬਹੁਤ ਰਾਜੀ ਨਹੀਂ ਰਹੀ ਨਾ ਕਿਉਂਕਿ ਹਰਿਆਣੇ ਨੇ ਆਪਣੀ ਬਣਾਈ ਹਿਮਾਚਲ ਨੇ ਆਪਣੀ ਬਣਾਈ ਇਹਦੇ ਹਰਿਆਣੇ ਨੇ ਆਪਣੇ ਕਾਰ ਕਰਕੇ ਇਹ ਹਿਮਾਚਲ ਨੇ ਆਪਣੇ ਲੈ ਲਈ ਫਿਰ ਵੀ ਬਹੁਤ ਰਾਜੀ ਨਹੀਂ ਰਹੀ ਸ਼੍ਰੋਮਣੀ ਕਮੇਟੀ ਹਰਿਆਣੇ ਨੇ ਆਪਣੀ ਵੱਖਰੀ ਬਣਾਈ ਫਿਰ ਸ਼੍ਰੋਮਣੀ ਕਮੇਟੀ ਦੀ ਬਹੁਤ ਰਾਜੀ ਨਹੀਂ ਰਹੀ ਇਹ ਹੁਣ ਸਾਦੀ ਹੈ ਉਹਦੇ ਵਿੱਚ ਹੀ ਲਿਖਿਆ ਸਰਕਾਰ ਇਹ ਕਾਨੂੰਨ ਨੂੰ ਨਹੀਂ ਬਦਲ ਸਕਦੀ ਆ ਨੋਟੀਫਿਕੇਸ਼ਨ ਜਾਰੀ ਕਰੀ ਨੋਟੀਫਿਕੇਸ਼ਨ ਜਾਰੀ ਕਰਨ ਦਾ ਇਹਦੇ ਵਿੱਚ ਲਿਖਿਆ ਮੈਂ 72 ਧਾਰਾ ਪੜ ਕੇ ਸੁਣਾਉਣਾ ਜਿਹੜੀ ਪੰਜਾਬ ਪੁਨਰਗਠਨ ਕਾਨੂੰਨ ਦੀ ਹੈ ਉਹ ਚ ਲਿਖਿਆ ਜੇ ਲਾਗੂ ਕਰਨ 'ਚ ਕੋਈ ਦਿੱਕਤ ਆਉਂਦੀ ਹੋਵੇ ਤਾਂ ਕੋਈ ਹਦਾਇਤ ਜਾਰੀ ਕਰੀ ਜਾ ਸਕਦੀ ਹੈ ਇਹਨਾਂ ਨੇ ਇਸ ਕਾਨੂੰਨ ਦੀ ਧਾਰਾ 14 ਤੋੜਤੀ ਖਤਮ ਕਰਤੀ ਧਾਰਾ 13 19 ਚ ਵੀ ਬਦਲਤੀ ਇਹ ਕਾਨੂੰਨ ਹੈ ਕਾਨੂੰਨ ਦਾ ਬਦਲਾ ਜਾਂ ਪਾਰਲੀਮੈਂਟ ਕਰ ਸਕਦੀ ਹੈ ਕਿਉਂਕਿ ਜੇ ਕੇਂਦਰ ਦਾ ਵੀ ਮਨ ਦੇ ਲਈ ਹੈ ਹਾਲਾਂਕਿ ਪੰਜਾਬ ਦਾ ਕਾਨੂੰਨ ਹੈ ਤੇ ਜਾ ਅਡੀ ਨਿਸ਼ ਰਹੀ ਕਰਿਆ ਜਾ ਸਕਦਾ ਹੈ ਐਂ ਤਾਂ ਕਾਨੂੰਨ ਕਰੋ ਮੈਂ ਸੁਧਾਰ ਰੱਦ ਕਰਤਾ ਇੱਕ ਚਿੱਠੀ ਜਾਰੀ ਕਰ ਦੂ ਕੈਬਨਿਟ ਸੈਕਟਰੀ ਭਾਫ ਦਾ ਉਹ ਤੋਂ ਮੈਂ ਸੁਧਾਰ ਰੱਦ ਕਰਤਾ ਫਿਰ ਹੋਰ ਇੱਕ ਚਿੱਠੀ ਜਾਰੀ ਕਰ ਜੂ ਵੀ ਮੈਂ ਚੋਣ ਕਮਿਸ਼ਨ ਰੱਦ ਕਰਤਾ ਇੱਕ ਹੋਰ ਚਿੱਠੀ ਜਾਰੀ ਕਰ ਦੂ ਵੀ ਮੈਂ ਤੁਹਾਡਾ ਵੋਟ ਦਾ ਹੱਕ ਰੱਦ ਕਰਤਾ ਇਹਨਾਂ ਨੂੰ ਕਿਚਦ ਕਰ ਮਿਲ ਗਿਆ ਅਧਿਕਾਰ ਕਿਸੇ ਕਾਨੂੰਨ ਚ ਨਹੀਂ ਮੈਂ ਕਿਹੜਾ ਇੰਗਾ ਕੇ ਫਿਰ ਗੱਲ ਤੁਹਾਡਾ ਸਵਾਲ ਦਾ ਜਵਾਬ ਦਿੰਨਾ ਮੈਂ ਸਰਕਾਰ ਚ ਰਿਹਾ ਮੈਂ ਕਾਨੂੰਨ ਬਣਾਉਂਦਾ ਰਿਹਾ ਅਸੀਂ ਦੇਖਦੇ ਸੀ ਫਲਾਣੇ ਫਲਾਣੇ ਕਾਨੂੰਨ ਦੀ ਫਲਾਣੀ ਤਾਰਾ ਚੋਂ ਸਾਨੂੰ ਸ਼ਕਤੀ ਮਿਲੀ ਹੈ ਇਸ ਕਰਕੇ ਮੈਂ ਡਾਕਟਰ ਪਿਆਰਨਾਲ ਗਰਗ ਆ ਹੁਕਮ ਕਰਦਾ ਮੈਨੂੰ ਹੁਕਮ ਕਰਨ ਦਾ ਪਿਆਰਨਾਲ ਗਰਗ ਦੇ ਬਤੌਰ ਕੋਈ ਤੇ ਹੱਕ ਨਹੀਂ ਮੈਨੂੰ ਕੋਈ ਕਾਨੂੰਨ ਤਾਕਤ ਦਿੰਦਾ ਮੈਂ ਉਹਨੂੰ ਵਰਥੇ ਕਰਨਾ ਆ ਦਫਾ 144 ਹੁੰਦਾ ਡੀਸੀ ਇਹ ਛੋਟਾ ਨਾ ਮੈਂ ਡੀਸੀ ਨੇ ਲਾਤੀ ਤੁਹਾਨੂੰ ਪਤਾ ਦਫਾ 144 ਡੀਐਮ ਲਾਉਂਦਾ ਉਹ ਕਹਿੰਦਾ ਮੈਂ ਬਤੌਰ ਡਿਸਟ੍ਰਿਕਟ ਮੈਜਿਸਟ੍ਰੇਟ ਫਲਾਣੀ ਫਲਾਣੀ ਧਾਰਾ ਦੇ ਤਹਿਤ ਮੈਨੂੰ ਮਿਲੀਆਂ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ 144 ਲਾਉਣਾ ਕੀ ਦਾ ਮਤਲਬ 500 ਤੋਂ ਵੱਧ ਬੰਦੇ ਨਹੀਂ ਇਕੱਠੇ ਹੋਣਗੇ ਜੇ ਕੱਡਾ ਕੱਡਾ ਬੰਦਾ ਜਾਂਦਾ ਰੋਕ ਕਿਵੇਂ ਸਕਦੇ ਇਕੱਲੇ ਇਕੱਲੇ ਬੰਦੇ ਨੂੰ ਮੈਂ ਇਹੀ ਪੁੱਛਦਾ 144 ਜਦ ਇਹਦਾ ਤਰੀਕਾ ਹੁੰਦਾ ਸੀ ਐਜੀਟੇਸ਼ਨ ਕਰਦੇ ਰਿਹਾ ਅੱਜ ਕਹਿੰਦਾ ਯਾਰ 200 ਇਕੱਠੇ ਹੋ ਕੇ ਚਲੇ ਜਾਓ ਕਿਉਂਕਿ ਪੰਜ ਤੋਂ ਫੇਰ ਅਚਾਰ ਨਹੀਂ ਹੈਗੇ ਸਾਡੇ ਕੋਲ ਦੋਦੇ ਕੋਲ ਅਚਾਰ ਹੋਣ ਫੇਰ ਫੜ ਸਕਦੇ ਨੇ ਨਾ ਸਾਡੇ ਕੋਲ ਕੋਈ ਅਚਾਰ ਆ ਸੀ ਅਸੀਂ ਤਾਂ ਜੱਟੋ ਦੇ ਮੋਰਚੇ ਦੇ ਵਿੱਚ ਗੋਲੀਆਂ ਚੱਲਦੀਆਂ ਰਹੀਆਂ ਅਸੀਂ ਉਦੋਂ ਨਹੀਂ ਹਟੇ ਅਸੀਂ ਨਰੇਣ ਮਹੰਤ ਜੀ 220 ਬੰਦੇ ਝੰਡਾ ਨਾਲ ਬੰਨ ਬੰਨ ਕੇ ਮਾਰਦੇ ਸ਼ਹੀਦ ਕਰਦੇ ਅਸੀਂ ਉਦੋਂ ਨਹੀਂ ਹਟੇ ਅਸੀਂ ਹਰਸ਼ਨਪਤਾਲ ਦੇ ਮੋਰਚੇ ਦੇ ਵਿੱਚ ਗੱਡੀ ਰੋਕੀ ਅੰਗਰੇਜ਼ ਜੀ ਇਹ ਤਿੰਨੇ ਅੰਗਰੇਜ਼ ਦੇ ਹੱਥ ਸੀਗੇ ਜੇ ਅਸੀਂ ਅੰਗਰੇਜ਼ ਦੇ ਕਮਿਸ਼ਨਰ ਤੋਂ ਨਹੀਂ ਡਰੇ ਆ ਜੰਮ ਤੋਂ ਡਰਾਂਗੇ ਜਿਹੜੇ ਉਹੀ ਰੋਟੀਆਂ ਤੇ ਪਲਦੇ ਨੇ ਨੋਟੀਫਿਕੇਸ਼ਨ ਵਾਪਸ ਨੋਟੀਫਿਕੇਸ਼ਨ ਵਾਪਸ ਟੈਕਨੀਕਲੀ ਇਹਨਾਂ ਨੇ ਲੈ ਲਿਆ ਪਰ ਉਸ ਤੋਂ ਬਾਅਦ ਵੀ ਇਹ ਜਿਹੀ ਸਖਤੀ ਉਹਦੇ ਪਿੱਛੇ ਮਨਸ਼ਾ ਕੀ ਸਮਝਦੇ ਮਨਸ਼ਾ ਇਹੀ ਹੈ ਵੀ ਮਜਬੂਰੀ ਚ ਨੋਟੀ ਜਿਵੇਂ ਕਿਸਾਨਾਂ ਵਾਲੀ ਨੋਟੀਫਿਕੇਸ਼ਨ ਵਾਪਸ ਲੈ ਲਈ ਮੁਲਕੇ ਕਾਨੂੰਨ ਨੂੰ ਕਿਸੇ ਢੇਡੇ ਤਰੀਕੇ ਨਾਲ ਲਿਉਣ ਲੱਗੇ ਮੈਂ ਤਾਂ ਇਹ ਕਹਾਂਗਾ ਜਿਵੇਂ ਕਿਸਾਨਾਂ ਦੇ ਅੰਦੋਲਨ ਚ ਦਫੇੜ ਪਤਾ ਸੀ ਨਾ ਵੀ ਤੁਸੀਂ ਆਪ ਚੋਣਾ ਲੜੋ ਜੀ ਚੋਣਾ ਲੜਨਾ ਕਿਸੇ ਕੋਈ ਐਜੀਟੇਸ਼ਨ ਐ ਚੋਣਾ ਤਾਂ ਬਸੇਰੇ ਲੜੀ ਜਾਂਦੇ ਨੇ ਐਜੀਟੇਸ਼ਨ ਕਰਨਾ ਪਊਗਾ ਅੱਜ ਇਹ ਸਮੁੰਦਰ ਦਾ ਪਾਣੀ ਜੰਦਰਾ ਹੋ ਗਿਆ ਇਹ ਤਾਂ ਬੋ ਮਾਰਨ ਦਾ ਕੀ ਸਾਡੀ ਆਜ਼ਾਦੀ ਦੇ ਉੱਤੇ ਵੱਡੇ ਹਮਲੇ ਨੇ ਇਹ ਆਜ਼ਾਦੀ ਬਚਾਉਣ ਵਾਸਤੇ ਨੌਜਾਨਾਂ ਨੂੰ ਅੱਗੇ ਆਉਣਾ ਪਊਗਾ ਜਿੰਨਾ ਚ ਨੌਜਾਨ ਅੱਗੇ ਨਹੀਂ ਅੱਜ ਵੋਟਾਂ ਵਧਣੀਆਂ ਜਾ ਰਹੀਆਂ ਨੇ ਵੋਟ ਪਾਉਣ ਨਹੀਂ ਦਿੱਤੀ ਅ ਵਿਹਾਰ ਚ ਕੀ ਹੋ ਰਿਹਾ ਹੈ ਈਵੀਐਮ ਬਸ ਨਹੀਂ ਜਾ ਰਹੀ ਹੈ ਐਸਆਰ ਲਾਗੂ ਕਰਦੀ ਹੈ ਐਸਆਰ ਲਾਗੂ ਕਰਕੇ 42 ਲੱਖ ਵੋਟ ਕੱਟ ਗਈ ਗਣੇਸ਼ ਕੁਮਾਰ ਨੂੰ ਕੋਈ ਪੁੱਛੇ ਵੀ ਜਿਹੜੀ 42 ਲੱਖ 2024 ਚ ਪਈ ਸੀ ਔਰ ਜਿਹੜੀ ਬੀਜੇਪੀ ਐਨਡੀਆ ਜਿੱਤੀ ਸੀ ਉਸ ਦੇ ਹਾਲ ਚ 29 ਸੀਟਾਂ ਉਹ ਜਿੱਤ ਸੀ 35 ਲੱਖ ਤੇ ਇਹਦਾ ਮਤਲਬ 42 ਲੱਖ ਛੋਟੀ ਬੋਟ ਪਾ ਲਈ 35 ਲੱਖ ਨਾਲ ਤੁਸੀਂ ਜਿੱਤ ਗਏ ਸੋ ਇਹ ਜਵਾਬ ਦੇਵੇ ਇਹ ਜਵਾਬ ਦੇਵੇ ਵੀ ਉਦੋਂ ਵਿਆਦੀ ਤੱਕ ਕਿੰਨੇ ਵੱਧੂ ਸੀ ਹੁਣ ਕਿੰਨੇ ਘੱਟ ਗਈ ਹੈ ਇਹ ਜਵਾਬ ਦੇ ਦੇ ਗਣੇਸ਼ ਕੁਮਾਰ ਨੀ ਬਗਾਤਾਰ ਸੀਸੀਟੀਵੀ ਕਿਉਂ ਨਹੀਂ ਚੱਲਦੇ ਇਹ ਜਵਾਬ ਦੇ ਦੇ ਗਣੇਸ਼ ਕੁਮਾਰ ਕਿ ਵੀ ਵੀ ਤੱਕ ਕਿਉਂ ਆਹ ਰਹੀ ਹੈ ਸੋ ਇਹ ਕਿਸੇ ਵੀ ਰਾਜ ਦੇ ਵਿੱਚ ਹਿੰਦੂ ਸਿੱਖ ਮੁਸਲਮਾਨ ਸਾਈ ਲੋਕਾਂ ਨੂੰ ਲੋਕਾਂ ਨਾਲ ਵੰਡ ਕੇ ਕਿਸਾਨ ਮਜ਼ਦੂਰ ਵੰਡ ਕੇ ਵਪਾਰੀ ਕੇ ਖੇਤੀ ਵਾਲਾ ਨੂੰ ਵੰਡ ਕੇ ਨੌਕਰੀ ਵਾਲਿਆਂ ਤੇ ਦੂਜਿਆਂ ਨੂੰ ਵੰਡ ਕੇ ਇਹ ਕਰ ਰਹੇ ਨੇ ਨੌਜਾਨਾ ਨੂੰ ਨਾ ਕੋਈ ਨਿਸਕਾਰ ਹੈ ਇਥੇ ਨੌਜਾਨ ਕਿਉਂ ਮਾਰ ਜਾ ਰਿਹਾ ਇਹ ਜੀ ਕੰਦੇ ਐਪਲਾਈ ਬਣ ਨਹੀਂ ਆ ਜੀ ਯੂਨੀਵਰਸਿਟੀ ਨਹੀਂ ਬache ਪ੍ਰੋਫੈਸਰ ਨੂੰ ਪੁੱਛੋ ਵੀ ਜੀ ਐਪਲਾਈ ਬਣ ਨਹੀਂ ਤੁਸੀਂ ਪੈਸੇ ਕਦੇ ਲੈਂਦੇ ਰਹੇ ਤੁਸੀਂ ਤਨਖਾਹ ਕਾਦੀ ਲੈਂਦੇ ਰਹੇ ਜੇ ਤੁਸੀਂ ਇਹ ਜੇ ਨਲਕ ਬਣਾਤੇ ਆਏ ਚਾਹੇ ਚੰਗੇ ਬਣੇ ਸੀਗੇ ਤੁਸੀਂ ਨਲਕ ਬਣਾਏ ਨੇ ਇਸੇ ਤਰ੍ਹਾਂ ਹੀ ਫਿਰ ਕਹਿੰਦੇ ਨੇ ਬਾਹਰ ਜਾ ਰਹੇ ਨੇ ਕਿਉਂ ਨਹੀਂ ਜਾਣਗੇ ਨਸ਼ੇ ਤੁਸੀਂ ਫਲਾਏ ਐਸ ਤੁਸੀਂ ਕਰਦੇ ਹੋ ਨਸ਼ਿਆਂ ਦੇ ਉੱਤੇ ਤੁਸੀਂ ਨਸ਼ਿਆਂ ਦੇ ਉੱਤੇ ਵਪਾਰ ਕਰਦੇ ਹੋ ਤੁਸੀਂ ਦੋਗਾਂ ਦੀਆਂ ਦੇਹਾਂ ਦਾ ਵਪਾਰ ਕਰਦੇ ਹੋ ਇੱਕ ਬੰਦੇ ਨੇ ਕਫਤਾ ਗਾਈ ਸੀ ਕਹਿੰਦਾ ਦੇਸ਼ ਦੇ ਹਾਕਮਾ ਮੈਨੂੰ ਦੱਸ ਦੇ ਕਿੱਲੇ ਕਫਤਨਾ ਦੇ ਵਿੱਚ ਹੋਰ ਮੁੰਡੇ ਲੈਣੇ ਇਹ ਕਫਤਨਾ ਚੋਂ ਮੁੰਡੇ ਡਰੇ ਨੇ ਇਹ ਯੂਥ ਨੂੰ ਨਾ ਕੋਈ ਅੱਜ ਜਾਵੈ ਨਾ ਉਹਦੇ ਮਨ ਤੇ ਮੈਂ ਜਦੋਂ ਟੋੜੀ ਉਮਰ ਸੀ ਮੇਰੇ ਮੂਹ ਤੇ ਦਾਦੀ ਹੁੰਦੀ ਸੀ ਅਸੀਂ ਟੱਪਨ ਸਕੂਲ ਚ ਪੜ੍ਹਦੇ ਸੀ ਬੋਰੀ ਘਰੋਂ ਲੈ ਕੇ ਜਾਂਦੇ ਸੀ ਕੱਠੇ ਬਣਾਉਣ ਨਾਲ ਕਾਲਕ ਜਾਂਦੇ ਸੀ ਪਰ ਫਿਰ ਵੀ ਅਸੀਂ ਕਹਿੰਦੇ ਸੀ ਅਸੀਂ ਚੰਨ ਤੋੜ ਕੇ ਭਾਵਾਂਗੇ ਅੱਜ ਤੁਹਾਡੇ ਚੋਂ ਕਿਸੇ 'ਚ ਹਿੰਮਤ ਇਹ ਕਹਿੰਦੀ ਵੀ ਮੈਂ ਦੇਖਾਂਗਾ ਇਸ ਦੇਸ਼ ਬਾਰੇ ਕਿਉਂ ਨਹੀਂ ਇਹ ਨਹੀਂ ਕੋਈ ਅਸੀਂ ਬਾਤ ਚੰਗੇ ਨਹੀਂ ਸੀ ਤੁਸੀਂ ਬਹੁਤ ਮਾੜੇ ਨਹੀਂ ਹੈਗੇ ਸਵਾਲ ਹੈ ਇਸ ਦੇਸ਼ ਨੇ ਸਾਡੀ ਨੌਜਵਾਨੀ ਦੇ ਮੂੰਹਾਂ ਤੋਂ ਸਾਡੇ ਗੱਬਰੂ ਤੇ ਮਟਿਆਰਾਂ ਦੇ ਮੂੰਹਾਂ ਤੋਂ ਲਾਲੀ ਖੋੜੀ ਉਹਨਾਂ ਦੀ ਅੱਡੀ ਜੀ ਧੰਤੋ ਖੋੜੀ ਉਹਨਾਂ ਦੇ ਹਾਸੇ ਖੋੜੇ ਉਹਨਾਂ ਦਾ ਨੱਚਣਾ ਖੋੜਿਆ ਉਹਨਾਂ ਦਾ ਟੱਪਣਾ ਖੋੜਿਆ ਉਹਨਾਂ ਦਾ ਗਿਆਨ ਖੋੜਿਆ ਉਹਨਾਂ ਦਾ ਵਿਸ਼ਵਾਸ ਖੋੜਿਆ ਤੇ ਉਹ ਵਿਚਾਰੇ ਜਾਂ ਨਸ਼ੇ ਕਰਦੇ ਨੇ ਜਾਂ ਗੁੰਡੇ ਬਦਮਾਸ਼ ਬਣਦੇ ਨੇ ਜਾਂ ਬਾਹਰ ਪਾਜਦੇ ਨੇ ਇਹ ਜਾਂ ਜਾਇਦਾਦ ਵੇਚ ਲੈਣੇ ਇਹੀ ਇਹ ਚਾਹੁੰਦੇ ਨੇ ਸੋ ਇਸ ਕਰਕੇ ਅਸੀਂ ਡੜਾਂਗੇ ਜਿਹੜਾ ਕੁਛ ਇਹਨਾਂ ਨੇ ਕਰਨਾ ਕਰਨ ਇਹ ਨਹੀਂ ਮੈਂ ਕਹਿੰਦਾ ਵੀ ਸਰਕਾਰ ਕਰ ਨਹੀਂ ਸਕਦੀ ਜੋ ਇਹਨਾਂ ਦੀ ਹਿੰਮਤ ਕਰ ਸਕ ਕੋਈ ਕਰ ਨਹੀਂ ਐਵੇਂ ਭਰਮਾ ਹੈ ਸਾਡਾਂ ਕਾਤਾਰਾਂ ਨੂੰ ਅਸੀਂ ਹੋਵਾਂਗੇ 2004 ਲੋਕ ਗੋਰੀਆਂ ਮਾਰੇ ਵੀ ਜਿਹੜੀ ਮੁਕਨੀਨਾ ਅੱਜ ਦੀ ਦੰਬੀ ਹੈ ਸਾਡੀ ਕਾਤਾਰ ਲੋਕ ਮੰਨੂ ਸਾਡੀ ਦਤ ਵੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵਧਦਾ ਅਸੀਂ ਧੂਨ ਸਵਾਈ ਹੋਏ